ਲਓ ਵੀ ਮਿੱਤਰੋ, ਅੱਜ ਤੁਹਾਡੇ ਲਈ ਇੱਕ ਤੋਹਫਾ ਹੀ ਲਿਆਤਾ ਮਹੂਆ ਰੰਗ ਦੀ, ਜਿਹਨੂੰ ਆਪਾਂ ਗੋਲਡਨ ਵੀ ਕਹਿ ਦਿੰਦੇ ਆ ਨਾ, ਗੋਲਡਨ ਰੰਗ ਦੀ ਵਛੇਰੀ ਲਿਆਤੀ। ਕੱਦ ਵੀ ਬਹੁਤ ਆ, ਮਾਰਕਾ ਵੀ ਪੂਰਾ ਚੰਗਾ ਤੇ ਰੰਗ ਤਾਂ ਆਪਾਂ ਕਹਿ ਦਈਏ ਮਿਲਦਾ ਹੀ ਬਹੁਤ ਰੇਅਰ ਆ। ਆਪਾਂ ਸਾਰਿਆਂ ਨੂੰ ਪਤਾ ਹੀ ਗੋਲਡਨ ਰੰਗ ਮਿਲ ਤਾਂ ਜਾਂਦਾ, ਪਰ ਉਹਦੀਆਂ ਯਾਦਾਂ ਤੇ ਪੂਛ ਚਿੱਟੀ ਜਾਂ ਕਾਲੀ ਮਿਲ ਜਾਂਦੀ। ਤਾਂ ਮਿੱਤਰੋ, ਅੱਜ ਗੋਲਡਨ ਹੀ ਪੂਛ ਆ, ਗੋਲਡਨ ਹੀ ਯਾਦਾਂ ਵਾਲੇ ਵਾਲ ਆ। ਮੌਕਾ ਸਾਂਭ ਲਿਓ, ਕਿਉਂਕਿ ਇਹਦੇ ਜਿਹੜੇ ਬੱਚੀ ਲਾਗੇ ਜ਼ਰੂਰ ਲਿੱਸੀ ਆ, ਪਰ ਫਿਚਰ ਬਹੁਤ ਆ। ਇੱਕ ਤਾਂ ਨੰਬਰ ਲਾਉਂਦੇ ਆ ਸਪੱਟਾ ਰਾਈਸ ਰੇਸਾਂ 'ਚ, ਜਿਹਨੂੰ ਆਪਾਂ ਫਲੈਟ ਰੇਸ ਵੀ ਕਹਿੰਦੇ ਨੇ, ਫਲੈਟ ਰੇਸਾਂ 'ਚ ਨੰਬਰ ਲਾਉਂਦੀ ਰਹੀ ਆ। ਆਪਾਂ ਤੁਹਾਨੂੰ ਫੋਟੋ, ਵੀਡੀਓ, ਕਲਿੱਪਾਂ ਸਾਰਾ ਮਿਲ ਜਾਣਗੇ, ਜਿਹਤੋਂ ਲਿਆਂਦੇ ਮੰਗਵਾ ਕੇ ਦੇ ਦਾਂ। ਨੰਬਰ ਦੋ ਤੇ ਫੀਸ ਵਾਲਾ ਇਕਵੰਜਾ ਹਜ਼ਾਰ ਬਚ ਜਾ। ਕਿਸੇ ਚੰਗੇ ਚੈਂਪੀਅਨ ਘੋੜੇ ਤੋਂ ਮੀਟ ਕਰਾਉਂਗੇ, ਲੱਖ ਤੋਂ ਘੱਟ ਡੀ ਐਨ ਏ ਵਾਲਾ ਘੋੜਾ ਨਹੀਂ ਮਿਲਣਾ ਤੁਹਾਨੂੰ ਅੱਜ ਦੇ ਟਾਈਮ 'ਚ, ਜੋ ਮਾਰਕੀਟ 'ਚ ਫੀਸਾਂ ਦਾ ਰੇਟ ਚੱਲਦਾ। ਪਰ ਤੁਹਾਨੂੰ ਆਹ ਬੱਚੀ ਦੇ ਆਫਰ ਮਿਲ ਜਾਣੀ, ਕਿਉਂਕਿ ਮੇਟ ਹੋਈ ਹੋਈ ਆ। ਸਾਰੀ ਫੋਟੋ ਵੀਡੀਓ ਮਿਲੂ, ਕਿਹੜੇ ਘੋੜੇ ਤੋਂ ਮੇਟ ਹੋਈ ਆ, ਕਿੰਨੀ ਉਮਰ ਆ, ਕੀ ਹਾਈਟ ਆ, ਸਾਰੀ ਡਿਟੇਲ ਵੀਡੀਓ ਦੇ ਵਿੱਚ ਹੀ ਮਿਲੂ। ਬਸ ਤੁਸੀਂ ਪ੍ਰੋਪਰ ਜਿਹੜੀ ਵੀਡੀਓ ਸਾਰੀ ਸੁਣ ਲਿਓ, ਤਾਂ ਕਿ ਤੁਹਾਨੂੰ ਜਿਹੜੀ ਡਿਟੇਲ ਆ ਅਲੱਗ ਤੋਂ ਨਾ ਪੁੱਛਣੀ ਪਵੇ। ਜੇ ਸਾਰੀ ਡਿਟੇਲ ਦੇ ਹਿਸਾਬ ਨਾਲ ਬੱਚੀ ਤੁਹਾਡੇ ਪਸੰਦ ਆਈ ਤਾਂ ਸਿਰਫ ਤੁਹਾਨੂੰ ਫੋਨ ਲਾਉਣਾ ਪਵੇ, ਕੱਲੀ ਕੱਲੀ ਡਿਟੇਲ ਦੇਵਾਂਗੇ। ਪਹਿਲਾਂ ਤਾਂ ਸਵਾਗਤ ਆ ਸਾਰੇ ਭਰਾਵਾਂ ਦਾ ਬਾਬਾ Jita Stud Farm YouTube channel ਦੇ ਉੱਤੇ। ਜਿਹੜੇ ਭਰਾ ਇਹ ਵੀਡੀਓ ਫੇਸਬੁੱਕ ਪੇਜ ਤੇ ਦੇਖਦੇ, ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਨਵੀਂ ਸਵੇਰ, ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਹਾਂ। ਅੱਜ ਤੁਹਾਡੇ ਲਈ ਬੱਚੀ ਲਿਆਏ ਹਾਂ। ਤਰੀਕ ਅੱਜ ਤੇਈ ਅਪ੍ਰੈਲ ਦੋ ਹਜ਼ਾਰ ਪੱਚੀ। ਦੋਸਤੋ, ਬੱਚੀ ਕਾਹਦੀ, ਇੱਕ ਕਹਿ ਦਈਏ ਤੋਹਫਾ ਹੀ ਆ, ਕਿਉਂਕਿ ਜਿਹੜੇ ਰੇਟ 'ਚ ਆ ਬੱਚੀ ਲਿਆਤੀ ਨਹੀਂ ਮਿਲਣੀ। ਬੱਚੀ ਆਪਾਂ ਕਹਿ ਦਈਏ ਅਰੇਬੀਆ ਚਾਲ ਵੀ ਚੱਲਦੀ ਆ, ਸਪੱਟਾ ਵੀ ਚੱਲਦੀ, ਸਪੱਟਾ 'ਚ ਤਾਂ ਨੰਬਰ ਵੀ ਲਾਏ ਹੋਏ ਆ, ਤੇ ਉਮਰ ਵੀ ਨਵੀਂ ਆ, ਹਾਈਟ ਵੀ ਸੋਹਣੀ ਆ, ਤੇ ਰੰਗ ਤਾਂ ਆਪਾਂ ਕਹਿ ਦਈਏ ਬਹੁਤ ਰੇਅਰ ਹੀ ਆ, ਹਨਾ। ਜੇ ਵੀਡੀਓ ਪਸੰਦ ਆਈ ਤਾਂ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ। ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਕਿਉਂਕਿ ਬਹੁਤ ਜਾਨਵਰ ਤੁਹਾਨੂੰ ਆਪਾਂ ਮਾਰਕੀਟ ਨਾਲੋਂ ਸਸਤੇ ਲਿਆ ਕੇ ਦਿੰਦੇ ਹਾਂ। ਤੇ ਅੱਜ ਦੋਸਤੋ ਬੱਚੀ ਦੀ ਡਿਟੇਲ ਦਿੰਦੇ ਹਾਂ। ਜਿਵੇਂ ਮੈਂ ਪਹਿਲਾਂ ਹੀ ਸਟਾਰਟਿੰਗ ਵਿੱਚ ਦੱਸਤਾ ਦੋਸਤੋ, ਗੋਲਡਨ ਰੰਗ ਦੀ ਆ, ਆਲੀਸ਼ਾਨ ਘੋੜੇ ਦੀ ਪੋਤੀ ਆ, ਮਹਾਦੇਵ ਘੋੜੇ ਦੀ ਬੱਚੀ ਆ। ਉਮਰ ਦੋ ਦੰਦ ਆ, ਆ ਕੇ ਦੰਦ ਪੱਟ ਲਿਓ, ਤੇ ਹਾਈਟ ਇਕਾਹਠ ਇੰਚ ਆ। ਬਰੀਕੀ ਬਰੂਕੀ ਚੰਗੀ, ਗਰਦਨ ਦਾ ਲੰਬੀ ਲੰਬੀ ਸੋਹਣੀ ਆ, ਕੰਨ ਕੁੰਨ ਵੀ ਚੰਗਾ ਲੱਗਿਆ ਹੋਇਆ, ਤੇ ਚਾਲ ਚੁਲ ਤਾਂ ਤੁਸੀਂ ਦੇਖ ਸਕਦੇ ਹੋ। ਬਾਲ ਭੌਰੇ ਦੋਸਤੋ ਜਮਾਂ ਸਾਫ਼ ਆ, ਅੰਦਰ ਦੀ ਵੀ ਸਾਫ਼ ਆ, ਤੇ ਫੋਟੋ ਵੀਡੀਓ ਮੀਟਿੰਗ ਦੀ ਮਿਲ ਜੂ ਤੁਹਾਨੂੰ। ਮੀਟਿੰਗ ਹੁਣ ਹੋਈ ਆ ਆਪਣੇ ਵਾਲੇ ਜੈਰਾਜ ਤੋਂ, ਜੈਰਾਜ ਦਾ ਡੀ ਐਨ ਏ ਪਾਸ ਆ ਦੋਸਤੋ। ਇਕਵੰਜਾ ਹਜ਼ਾਰ ਫੀਸ ਆ ਘੋੜੇ ਦੀ, ਚੈਂਪੀਅਨ ਬਣਿਆ ਹੋਇਆ ਤੇ।
ਹਨਾ। ਰਿਜ਼ਲਟ ਤੁਹਾਨੂੰ ਰੋਜ਼ ਹੀ ਦਿਖ ਜਾਂਦਾ ਆਪਣੇ ਚੈਨਲ ਤੇ, ਪੂਰੇ ਟੌਪ ਦੇ ਬੱਚੇ ਜੈ ਰਾਜ ਅੱਜ ਦੇ ਟਾਈਮ 'ਚ ਦੇ ਰਿਹਾ। ਸੋ ਤੁਸੀਂ ਵੀ ਚਾਹੁੰਦੇ ਤੁਹਾਡੇ ਘਰੇ ਵੀ ਜਾਇਜ਼ ਮੁੱਲ ਦਾ ਜਾਨਵਰ ਹੋਵੇ ਪਰ ਸੂਵੇ ਚੰਗਾ, ਤਾਂ ਮਿੱਤਰੋ ਆਹ ਵਛੇਰੀ ਦੇਖ ਲਓ, ਦੋ ਦੰਦ ਵਛੇਰੀ ਆ ਨਾ। ਜੈਰਾਜ ਤੋਂ ਪੂਰੇ ਟੌਪ ਦਾ ਬੱਚਾ ਦੇ ਦੇਣਾ, ਰੰਗ ਨਹੀਂ ਮਿਲਣਾ ਇਹ ਜਿਹਾ। ਹਜ਼ਾਰਾਂ 'ਚ ਹੀ ਇੱਕ ਦੋ ਜਾਨਵਰ ਆਉਂਦੇ ਜਿਹੜੇ ਇਹੋ ਜਿਹੇ ਰੰਗ, ਗੋਲਡਨ ਰੰਗ ਦੇ ਆਉਂਦੇ। ਬਾਕੀ ਤੁਹਾਡੀ ਚੁਆਇਸ ਆ, ਫਲੈਟ ਰੇਸਾਂ 'ਚ ਭਜਾਉਣਾ ਚਾਹੁੰਦੇ ਫਲੈਟ ਰੇਸਾਂ 'ਚ ਵੀ ਭੱਜੋ, ਸੌਂਕੀ ਆ ਸਵਾਰੀ ਕਰਨੀ ਅਰੇਬੀਆ ਚਾਲ ਵੀ ਤੁਰੂ। ਬਾਲ ਭਰੇ ਲੈਂਥ ਲੁੰਥ ਦੇਖੋ ਕਿੰਨੀ ਜ਼ਿਆਦਾ ਲੰਮੀ। ਸੋ ਜਾਇਜ਼ ਰੇਟ ਆ, ਨੰਬਰ ਉੱਪਰ ਚੱਲ ਪਏ, ਜਿਹੜੇ ਵੀ ਭਰਾ ਦੇ ਪਸੰਦ ਹੋਈ ਫੋਨ ਲਾ ਲਿਓ।